ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਾਡੀਆਂ ਧਾਰਮਿਕ ਪੁਸਤਕਾਂ, ਸਾਡੇ ਮਹਾਨ ਕੋਸ਼, ਸਾਡੇ ਬਹੁਤ ਹੀ ਸਤਿਕਾਰਯੋਗ ਵਿਦਵਾਨ ਭਾਈ ਕਾਹਨ ਸਿੰਘ ਜੀ ਨਾਭਾ ਦੀ ਅਣਥੱਕ ਮਿਹਨਤ ਦੇ ਨਾਲ ਤਿਆਰ ਕੀਤਾ ਗਿਆ, ਜਿਸ ਵਿੱਚ ਗੁਰਬਾਣੀ, ਸਾਡਾ ਇਤਿਹਾਸ, ਹੋਰ ਧਰਮਾਂ ਬਾਰੇ ਵੀ ਜਿਹੜੀ ਜਾਣਕਾਰੀ ਹੈ ਉਹ ਮਿਲਦੀ ਹੈ। ਇਹ ਸਰਕਾਰ ਨੇ ਕੋਝੀ ਹਰਕਤ ਕੀਤੀ ਹੈ। ਅਧਿਕਾਰੀਆਂ ਵੱਲੋਂ ਬੜੀ ਵੱਡੀ ਇਹ ਬੇਵਕੂਫੀ ਹੈ, ਜਿਸ ਦੀ ਅਸੀਂ Akali Dal ਵਾਰਿਸ ਪੰਜਾਬ ਵੱਲੋਂ ਪੁਰਜ਼ੋਰ ਨਿੰਦਿਆ ਕਰਦੇ ਹਾਂ। ਧਾਰਮਿਕ ਪੁਸਤਕਾਂ ਨੂੰ ਡਿਸਟਰੋਏ ਕਰਨ ਦੀ ਇੱਕ ਮਰਿਆਦਾ ਹੁੰਦੀ ਹੈ। ਉਹ ਇਹਨਾਂ ਨੂੰ ਚਾਹੀਦਾ ਸੀ ਕਿ ਜਥੇਦਾਰਾਂ ਤੋਂ ਪੁੱਛ ਕੇ ਜਾਂ ਹੋਰ ਸਿੱਖ ਬੁੱਧੀਜੀਵੀਆਂ ਦੀ ਸਲਾਹ ਦੇ ਨਾਲ ਜੋ ਕਰਨਾ ਸੀ ਕਰਦੇ। ਤੇ ਸਭ ਤੋਂ ਵੱਡਾ ਖਾਲਸਾ ਜੀ ਅਟੈਕ ਹੈ ਕਿਸੇ ਕੌਮ ਦੇ ਕਲਚਰ ਦੇ ਉੱਤੇ ਉਂਗਲ ਉਠਾਉਣੀ, ਕਿਸੇ ਕੌਮ ਦਾ ਸਾਹਿਤ ਜਿਹੜਾ ਹੈ ਉਹ ਅੱਖੋਂ ਪਰੋਖੇ ਕਰ ਦੇਣਾ, ਇਹ ਬਹੁਤ ਹੀ ਘਟੀਆ ਤੇ ਸ਼ਰਮਨਾਕ ਗੱਲ ਅਧਿਕਾਰੀਆਂ ਨੇ ਕੀਤੀ ਹੈ, ਜਿਸ ਦਾ ਅਸੀਂ ਫਿਰ ਦੁਬਾਰਾ Akali Dal ਵਾਰਿਸ ਪੰਜਾਬ ਵੱਲੋਂ ਇਸ ਦੀ ਨਿਖੇਧੀ ਕਰਦੇ ਹਾਂ, ਇਸ ਦੀ ਨਿੰਦਿਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।